ਡੈਲਟਾ ਪੁਲਿਸ, ਡੈਲਟਾ ਸ਼ਹਿਰ, ਉੱਥੇ ਆਪਾਂ ਸਿਟੀ ਪੁਲਿਸ ਲਈ ਕੰਮ ਕਰਦੇ ਹਾਂ। ਮੇਰੇ ਗੋਲਡ ਮੈਡਲ। ਮੈਨੂੰ ਤੇ ਛੋਟੇ ਹੁੰਦੇ ਨੂੰ ਆਦਤ ਹੀ ਪਈ ਆ ਇਹ ਮੇਲਾ ਜ਼ਰੂਰ ਦੇਖਣਾ, ਭਾਵੇਂ ਕੰਮ ਹੋਵੇ, ਕਿਸੇ ਨੂੰ you know ਹੁੰਦਾ ਲੌਂਗ ਵੀਕਐਂਡ ਆਪਾਂ ਘੁੰਮਣ ਜਾਣਾ, ਮੈਂ ਕਦੇ ਆਹ ਮੇਲਾ ਮਿਸ ਨਹੀਂ ਕੀਤਾ। ਇਸ ਕਰਕੇ ਕਿ ਮੇਰਾ ਡੈਡੀ ਛੋਟਾ ਹੁੰਦਾ ਮੈਨੂੰ ਲਿਆਉਂਦਾ, ਜਿੰਨਾ ਪੰਜਾਂ ਸਾਲਾਂ ਦਾ ਮੈਂ ਐਵਰੀ ਈਅਰ ਇਹ ਮੇਲਾ ਆਉਂਦਾ, ਇਹ ਤੇ ਆਪਣਾ ਰੌਸ ਮੇਲਾ ਜ਼ਰੂਰ ਹੁੰਦਾ, ਦੇਖਣਾ ਆ। ਤੇ ਇਸ ਕਰਕੇ ਸਾਨੂੰ ਹੁਣ ਗੇਮ ਨਾਲ ਪਿਆਰ ਪੈ ਗਿਆ ਤੇ ਇਹ ਪੈ ਗਿਆ, ਤੇ ਇਹ ਇਸ ਮੇਰੇ ਡੈਡੀ ਦੀ ਦੇਣ ਆ ਕਰਕੇ ਉਹਨਾਂ ਨੇ ਟਾਈਮ ਕੱਢ ਕੇ ਮੈਨੂੰ ਲੈ ਕੇ ਆਉਂਦਾ। ਤੇ ਜੇ ਮੇਰੀ ਬੇਨਤੀ ਹੈ, ਜਿਹੜੇ ਮਾਪੇ ਸੁਣਦੇ ਆ, ਤੁਸੀਂ ਆਪਣੇ ਛੋਟੇ ਬੱਚਿਆਂ ਨੂੰ ਐਦਾਂ ਨਹੀਂ, ਆਪਣੇ ਇਕੱਲੇ ਮੁੰਡਿਆਂ ਨੂੰ, ਲੜਕੀਆਂ ਨੂੰ ਵੀ ਲੈ ਕੇ ਆਓ। ਅੱਜ ਤੁਸੀਂ ਕੱਲ੍ਹ ਨੂੰ ਦੇਖੋਗੇ ਲੜਕੀਆਂ ਨੇ ਕਿੰਨਾ weight ਚੁੱਕਣਾ, ਕੁਆਂਟਲ ਕੁਆਂਟਲ ਭਾਰ ਚੱਕ ਲੈਂਦੀਆਂ, ਤੇ ਕਈ ਲੜਕੀਆਂ ਨੇ ਕੁਸ਼ਤੀ ਵੀ ਕੀਤੀ ਹੈ, ਬਹੁਤ ਵਧੀਆ ਰੈਸਲ ਕਰਦੀਆਂ। ਤੇ ਉਹਨਾਂ ਨੂੰ ਇਹ ਇਹ ਚੀਜ਼ਾਂ ਉਹਨਾਂ ਦੇ ਅੱਖਾਂ 'ਚ ਤਾਂ ਹੀ ਆਊਗੀ ਜੇ ਆਪਾਂ ਉਹਨਾਂ ਨੂੰ ਦੇਖਣ ਲਿਆਉਣਗੇ, ਰਾਈਟ? ਅੱਜ ਕੱਲ੍ਹ ਨਿਆਣੇ ਕਈ ਆਈਪੈਡ, ਕੰਪਿਊਟਰ ਤੇ ਘੰਟਾ ਭਰ ਬੈਠੇ ਰਹਿੰਦੇ ਆ, ਬਟ ਜੇ ਆਪਾਂ ਉਹਨਾਂ ਨੂੰ ਲੈ ਕੇ ਆਉਂਗੇ ਇੱਥੇ, ਉਹਨਾਂ ਨਾਲ ਤਾਂ ਹੀ ਸ਼ੌਂਕ ਪਊਗਾ, ਗੇਮ ਨਾਲ ਤੇ ਪਊਗਾ। ਤੇ ਆਪਾਂ ਮੈਨੂੰ ਬਸ ਬੇਨਤੀ ਹੈ, ਰਿਕੁਐਸਟ ਹੈ ਪੇਰੈਂਟਸ ਨੂੰ, ਤੇ ਹੌਲੀ ਹੌਲੀ ਉਹੀ ਛੋਟੇ ਬੱਚਿਆਂ ਨੇ ਉਹ ਉਹਨਾਂ ਨੇ ਇਸ ਗੇਮ ਨਾਲ ਜੁੜੂਗੇ ਤੇ ਉਹਨਾਂ ਨੂੰ ਪਿਆਰ ਪਊਗਾ ਤੇ ਆਪਣੀ ਮਿਹਨਤ ਲਾ ਕੇ ਚੈਂਪੀਅਨ ਬਣ ਸਕਦੇ ਆ।
ਜੱਸੀ, ਤੈਨੂੰ ਜਿਹੜਾ ਵਰਲਡ ਚੈਂਪੀਅਨ ਪਹੁੰਚਣ ਤੇ ਕਿੰਨੀ ਕੁ ਮਿਹਨਤ ਕਰਨੀ ਪਈ? ਤੂੰ ਕਦੋਂ ਕੁ ਰੈਸਲਿੰਗ ਜਿਹੜੀ ਸਟਾਰਟ ਕਰਤੀ ਸੀ, ਉਹ ਆਪਣੇ ਮੈਂ ਦੱਸੋ।
ਭਾਈ, ਮੈਂ ਸੱਤਾਂ ਸਾਲਾਂ ਦੀ ਜਦੋਂ ਗੇਮ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਮੈਂ ਟਰੈਕ ਐਂਡ ਫੀਲਡ ਰਨਿੰਗ ਕਰਦਾ ਹੁੰਦਾ ਸੀ, ਡਿਸਟੈਂਸ ਰਨਿੰਗ, ਤੇ ਮੈਨੂੰ ਰੈਸਲਿੰਗ ਨਾਲ ਪਿਆਰ ਇਦਾਂ ਹੀ ਪਿਆ ਸੀ, ਦੇਖ ਕੇ, ਦੇਖਣ ਆਇਆ ਸੀ ਮੈਂ ਛੋਟਾ ਹੁੰਦਾ। ਮੈਂ ਵੱਡੇ ਮੱਲਾਂ ਨੂੰ ਦੇਖ ਕੇ ਤੇ ਮਾੜਾ ਇੱਥੇ ਘੁਣ ਵੀ ਲੱਗ ਪਿਆ ਬਿਨਾਂ ਪ੍ਰੈਕਟਿਸ ਤੋਂ, ਤੇ ਮੈਂ ਹਾਰ ਗਿਆ ਸੀ, ਤੇ ਮੈਨੂੰ ਦਿਲੋਂ ਲੱਗਾ ਮੈਂ ਇੰਨਾ ਮਾੜਾ ਤੇ ਨਹੀਂ, ਮੈਂ ਪ੍ਰੈਕਟਿਸ ਕਰਕੇ ਜਿੱਤ ਸਕਦਾ ਅਗਲੇ ਸਾਲ। ਤੇ ਉਦੋਂ ਆਪਣਾ ਹਰਗੋਬਿੰਦ ਰੈਸਲਿੰਗ ਕਲੱਬ ਹੁੰਦਾ ਸੀ ਤੇ ਉੱਥੇ ਮੈਂ ਸ਼ੁਰੂ ਕੀਤਾ ਸੀ। ਤੇ ਜਦੋਂ ਬੱਚੇ ਹੁੰਦੇ ਸੀ ਉਦੋਂ ਤਾਂ ਆਪਾਂ ਹਫ਼ਤੇ 'ਚ ਚਾਰ ਕੁ ਵਾਰੀ ਪ੍ਰੈਕਟਿਸ ਕਰ ਲਈਦੀ ਹੁੰਦੀ ਸੀ, ਪਰ ਜਦੋਂ ਆਪਾਂ ਜਵਾਨੀ 'ਚ ਆ ਗਏ ਫੇਰ have to ਹੁੰਦਾ ਰੋਜ਼ ਹੀ ਦੋ ਵਾਰੀ ਮਿਹਨਤ, ਇੱਕ ਵਾਰੀ ਆਪਾਂ ਸਵੇਰੇ ਉੱਠ ਕੇ ਤੇ ਇੱਕ ਵਾਰੀ ਸ਼ਾਮ ਨੂੰ, ਤੇ ਡਾਈਟ ਤੇ ਖਿਆਲ ਰੱਖਣਾ ਤੇ ਡਿਸਪਲਿਨ 'ਚ ਰਹਿਣਾ। ਤੇ ਉਸ ਚੀਜ਼ਾਂ ਕਰਕੇ ਤਾਂ ਮੈਂ ਨਹੀਂ ਇਕੱਲਾ, ਕੋਈ ਵੀ ਕਾਮਯਾਬ ਹੋ ਸਕਦਾ, ਤੇ ਕਈ ਮੁੰਡੇ ਹੋਏ ਵੀ ਆ ਜਿਨ੍ਹਾਂ ਨੇ ਇਦਾਂ ਦੀ ਪ੍ਰੈਕਟਿਸ ਕੀਤੀ ਆ ਤੇ ਆਪਣੇ ਕੋਚ ਦਾ you know ਕਹਿਣਾ ਮੰਨਿਆ। ਤੇ ਮੈਂ ਧੰਨਵਾਦੀ ਆ, ਮੈਨੂੰ ਮੇਰੀ ਗੁੱਡ ਲੱਕ ਹੈ, ਮੈਨੂੰ ਵਧੀਆ ਕੋਚ ਮਿਲੇ, ਹਰਜੀਤ ਭਾਈ, ਰਵੀ ਸੋਢੀ ਤੇ ਨਸੀਰ, ਹਾਂ ਸਾਨੂੰ ਵਧੀਆ ਰਾਹ ਤੋਰਿਆ, ਤੇ ਉਹਨਾਂ ਕਰਕੇ ਅਸੀਂ ਇਸ ਲੈਵਲ ਪਹੁੰਚੇ, ਕਰਕੇ ਗਾਈਡੈਂਸ ਤੋਂ ਬਿਨਾਂ ਭਾਵੇਂ ਕਬੱਡੀ ਹੋਵੇ, ਰੈਸਲਿੰਗ ਹੋਵੇ, ਆਪਾਂ ਉਸ ਲੈਵਲ ਤੇ ਨਹੀਂ ਪਹੁੰਚ ਸਕਦੇ।
ਹਾਂ।
ਤੁਹਾਨੂੰ ਜਿਹਦਾ ਰੈਸਲਿੰਗ ਕਰਨਾ ਕੋਈ ਪੜ੍ਹਾਈ ਦੀ ਸਟੱਡੀ 'ਚ ਕੋਈ ਫਰਕ ਪਿਆ ਜਾਂਦਾ?
ਭਾਈ, ਆਪਣਾ ਮੁਲਕ ਹੀ ਇਹੋ ਜਿਹਾ ਆ ਜਿਹੜਾ ਬੰਦਾ ਪੜ੍ਹਾਈ, ਆਪਣਾ ਮੁਲਕ ਹੀ ਇਹੋ ਜਿਹਾ ਆ ਜਿਹੜਾ ਬੰਦਾ ਪੜ੍ਹਾਈ ਨਾ ਕਰੇ ਉਹ ਗੇਮ 'ਚ ਵੀ ਨਹੀਂ ਕਾਮਯਾਬ ਹੋ ਸਕਦਾ। ਕਰਕੇ ਬਾਰ੍ਹਵੀਂ ਕਰਕੇ ਉਹੀ ਬੰਦੇ ਨੂੰ ਘੁਲਣ ਨੂੰ ਮੌਕਾ ਮਿਲਦਾ ਜਿਹੜੇ ਏ ਨਹੀਂ ਤਾਂ ਬੀ ਐਵਰੇਜ ਹੋਵੇ। ਜਿਹੜਾ ਸੀ ਵਾਲਾ ਉਹਨੂੰ ਕੋਈ ਯੂਨੀਵਰਸਿਟੀ ਪੁੱਛਦੀ ਨਹੀਂ, ਉਹਨੂੰ ਨਾ ਹੀ ਉਹਨੂੰ ਖਿਡਾਉਂਦੇ ਆ। ਜਿਹੜੀ ਹੁਣ ਮੈਨੂੰ ਕਦੋਂ ਮੈਂ ਬਾਰ੍ਹਵੀਂ ਸੀ, ਮੇਰਾ ਪਹਿਲਵਾਨੀ 'ਚ ਵੀ ਪੂਰਾ ਜ਼ੋਰ ਸੀ, ਪੜ੍ਹਾਈ 'ਚ ਵੀ ਪੂਰਾ ਜ਼ੋਰ ਸੀ, ਕਰਕੇ ਮੈਨੂੰ ਹੈ ਸੀ ਮੈਂ ਆਪਣਾ ਕਾਲਜ ਯੂਨੀਵਰਸਿਟੀ ਜਾ ਕੇ ਘੁਲਣਾ, ਤੇ ਮੇਰੇ ਮਾਰਕਸ ਵਧੀਆ ਆਏ ਸੀ ਤੇ ਮੈਨੂੰ ਐਸ ਐਫ ਯੂ ਵਾਲਿਆਂ ਨੇ ਆਫਰ ਕੀਤਾ। ਤੇ ਕੈਨੇਡਾ ਹੈ ਇਹੋ ਜਿਹਾ ਮੁਲਕ ਹੈ, ਇੱਦਾਂ ਨਹੀਂ ਆਪਾਂ ਕਹਿ ਸਕਦੇ ਅਨਪੜ੍ਹ ਬੰਦਾ ਪਹਿਲਵਾਨੀ 'ਚ ਕਾਮਯਾਬ ਹੋ ਸਕਦਾ, ਕਰਕੇ you have to you need your education. Education ਬਿਨਾਂ ਤੁਹਾਨੂੰ ਮੌਕਾ ਹੀ ਨਹੀਂ ਮਿਲਦਾ ਇੱਥੇ। ਸੋ ਕਈ ਨਿਆਣੇ ਹੈਗੇ ਬਹੁਤ ਵਧੀਆ ਘੁਲਦੇ ਅਠਾਰਾਂ ਸਾਲ ਤੋਂ ਥੱਲੇ, ਪਰ ਉਹਨਾਂ ਦੀ ਪੜ੍ਹਾਈ ਕਮਜ਼ੋਰ ਹੁੰਦੀ ਆ ਤੇ ਜਦੋਂ ਯੂਨੀਵਰਸਿਟੀ ਲੈਵਲ ਜਾਂਦੇ ਆ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਉਹ ਕਹਿੰਦੇ ਤੁਸੀਂ ਇਸ ਫੀਲਡ 'ਚ ਦਾਖਲ ਨਹੀਂ ਲੈ ਸਕਦੇ ਕਰਕੇ ਤੁਹਾਡੇ ਮਾਰਕ ਹੈ ਨਹੀਂ।
ਅਮਰਜੀਤ ਭਾਜੀ ਪਹੁੰਚੇ ਨੇ ਮਾਣਾ ਵਾਲਾ, ਵੱਡਾ ਨਾਮ ਪੰਜਾਬੀ ਸੱਭਿਆਚਾਰ ਦੇ ਵਿੱਚ,
ਤੇ ਮੈਂ ਸਾਰਿਆਂ ਨਿਆਣਿਆਂ ਨੂੰ ਹੁਣ ਮੈਂ ਤੇ ਮੇਰਾ ਭਰਾ ਆ ਕਿਹੜੇ ਲੋਕਲ ਸਕੂਲ ਆ ਉੱਥੇ ਕੋਚਿੰਗ ਕਰਦੇ ਹੁੰਦੇ ਆ ਛੋਟੇ ਭਲਵਾਨਾਂ ਦੀ।
ਆਪਣੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਬਹੁਤ ਸਤਿਕਾਰਤ ਨਾਂ ਔਰ ਦੁਨੀਆ ਦੇ ਕੋਨੇ-ਕੋਨੇ ਵਿੱਚ ਇਹਨਾਂ ਨੇ ਸੇਵਾਵਾਂ ਜਿਹੜੀਆਂ ਦਿੱਤੀਆਂ।
ਅਸੀਂ ਸਾਰਿਆਂ ਨੂੰ ਕਿਹਾ ਆ ਜੇ ਤੁਹਾਨੂੰ ਭਲਵਾਨੀ ਬਾਰੇ ਸੀਰੀਅਸ ਆ, ਬਾਕੀ ਲਾਈਫ ਵੀ ਸੀਰੀਅਸ ਲੈਣੀ ਪੈਣੀ ਆ, ਕਰਕੇ ਇਹ ਕੰਮ ਇਕੱਲਾ ਨਹੀਂ ਹੁੰਦਾ, ਐਵਰੀਥਿੰਗ ਕਨੈਕਟਡ ਹੀ ਆ।
ਪੰਜਾਬੀ ਸੱਭਿਆਚਾਰ ਨੂੰ ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀ ਸਾਂਝ ਤੁਹਾਡੇ ਨਾਲ ਪਵਾ ਰਹੇ ਹਾਂ।
ਤੁਸੀਂ ਹੁਣ ਕਿਹੜੀ ਜਗ੍ਹਾ ਜੌਬ ਕਰਦੇ ਹੋ ਤੁਹਾਨੂੰ ਪੁਲਿਸ ਦੀ?
ਕਮਲਜੀਤ ਸਿੰਘ ਜੀ ਮਾਣਾ ਵਾਲਾ ਔਰ ਮੇਰਾ ਵਿਸ਼ੇਸ਼ ਪਿਆਰ ਹੈ ਵੱਡੇ ਭਰਾ ਦੇ ਨਾਲ, ਔਰ ਉਹ ਪੀਟੀਸੀ ਚੈਨਲ ਦੇ ਲਈ ਕਵਰੇਜ ਕਰਨ ਲਈ ਪਹੁੰਚੇ ਔਰ ਕੱਲ ਵੀ ਉਹਨਾਂ ਨੇ ਹਾਜ਼ਰੀ
ਆਪਾਂ ਡੈਲਟਾ ਪੁਲਿਸ, ਡੈਲਟਾ ਸ਼ਹਿਰ, ਉੱਥੇ ਆਪਾਂ ਸਿਟੀ ਪੁਲਿਸ ਲਈ ਕੰਮ ਕਰਦੇ ਹਾਂ। ਹਾਂਜੀ,
ਵਰਲਡ ਲਈ ਤੁਸੀਂ ਕਿਹੜੀ ਜਗ੍ਹਾ ਗਏ ਆ, ਆਪਣੇ ਦਰਸ਼ਕਾਂ ਨੂੰ ਦੱਸੋ ਇਹ ਜਿਹੇ।
ਦੁਨੀਆ ਦੇ ਵਿੱਚ ਖੇਡ ਮੇਲੇ ਦੀ ਆ ਜਿਹੜੀ ਲਾਈਵ ਕਵਰੇਜ ਪੂਰੀ ਦੁਨੀਆ ਦੇ ਵਿੱਚ ਪੀਟੀਸੀ ਚੈਨਲ ਜਿਹੜਾ ਪਹੁੰਚਾਏਗਾ।
ਆਪਣਾ ਟੂਰਨਾਮੈਂਟ ਹੋਇਆ ਸੀ ਚਾਈਨਾ 'ਚ ਤੇ ਮੈਂ ਤੇ ਇੱਕ ਹੋਰ ਭਲਵਾਨ ਗਿਆ ਸੀ ਡੈਲਟਾ ਪੁਲਿਸ ਵੱਲੋਂ। ਉਹ ਚਾਲੀ ਪਲੱਸ 'ਚ ਘੁਲਿਆ ਸੀ ਆਪਣੀ ਉਮਰ ਦੇ ਹਿਸਾਬ ਨਾਲ, ਉਹਦੇ ਸਿਲਵਰ ਮੈਡਲ ਆਇਆ ਸੀ ਤੇ ਮੇਰੇ ਗੋਲਡ ਮੈਡਲ ਆਇਆ।
ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜੌਨੀ ਭਾਜੀ ਹੋਰਾਂ ਦਾ ਔਰ ਮਾਨਾ ਵਾਲਾ ਭਾਜੀ ਦਾ ਕਿ ਸਾਨੂੰ ਮਾਣ ਮਹਿਸੂਸ ਕਰਾ ਰਹੇ ਨੇ ਇਸ ਗਰਾਊਂਡ ਦੇ ਲਈ।
ਤੇ ਇਹ ਦਸ ਦਿਨ ਹੋਇਆ ਸੀ ਕੰਪੀਟੀਸ਼ਨ, ਸੱਤਰ ਮੁਲਕ ਆਏ ਸੀ, ਦਸ ਹਜ਼ਾਰ ਐਥਲੀਟ, ਤੇ ਮੇਰੀਆਂ ਚਾਰ ਕੋਲਾਂ ਹੋਈਆਂ ਸੀ ਤੇ ਆਪਣਾ ਗੋਡ ਵਿਲਿੰਗ ਵਧੀਆ ਪਰਫਾਰਮੈਂਸ ਰਿਹਾ ਤੇ ਆਪਾਂ ਗੋਲਡ ਮੈਡਲ ਜਿੱਤਿਆ, ਫਾਈਨਲ ਇੰਡੀਆ 'ਚ ਬੀਟ ਕੀਤਾ ਸੀ।
ਬਹੁਤ ਬਹੁਤ ਵਿਸ਼ੇਸ਼ ਧੰਨਵਾਦ। ਸਮੁੱਚੀ ਟੀਮ ਸਿੱਖ ਯੂਥ ਸਪੋਰਟਸ ਸੁਸਾਇਟੀ ਦੀ ਨਿੱਘੀ ਜੀ ਆਇਆਂ।
ਹਾਂਜੀ।
ਤੁਹਾਡੀ ਪਾਕਿਸਤਾਨ ਨਾਲ ਜਿਹੜਾ ਮੈਚ ਹੋਇਆ ਉਹ ਵੀ ਦੱਸ ਦਿਓ, ਬਹੁਤ ਫਸਮਾ ਉਹਦੇ ਬਾਰੇ ਥੋੜੇ, ਕਿੰਨੇ ਪੁਆਇੰਟ ਸੀ ਤੁਹਾਡੇ ਉਹ?
ਆ ਪਾਕਿਸਤਾਨੀ ਉਹ ਆ ਭਾਈ ਦੇਖਣ ਨੂੰ ਭਲਵਾਨ ਬਾਹਲਾ ਫਿੱਟ ਸੀ, ਪਰ ਆਪਾਂ ਨੂੰ ਪਤਾ ਭਲਵਾਨੀ 'ਚ ਸਰੀਰ ਇਕੱਲੀ ਇੱਕ ਚੀਜ਼ ਆ, ਰਾਈਟ? ਦਿਮਾਗ, ਆਪਣੀ ਉਹਦੀ ਜੀਦਾਰੀ, ਉਹ ਗੱਲਾਂ ਵੱਖਰੀਆਂ ਰਹਿ ਜਾਂਦੀਆਂ ਤੇ ਉਹ ਭਲਵਾਨ ਦੇਖਣ।